ਜੋ ਪਿੰਡ ਚੋਪੜਾ ਦੇ ਵਿੱਚ ਜਿਹੜਾ ਛੋਟਾ ਕੱਲੂ ਘਾਰ ਆ ਕਾਨੂੰਨ ਆਲਦੀ ਸੰਭ ਜਿੱਥੇ ਦੇ ਇਹ ਗੁਰਦਾਸਪੁਰ ਦੀ ਜਿਹੜੀ ਮਿਊਸਪਲ ਕਾਰਪੋਰੇਸ਼ਨ ਦੀ ਵੇਸਟੇਜ ਆ ਰਹੀ ਸੀ ਸੋ ਕਾਫੀ ਦੇਣਾ ਤੋਂ ਜਿਹੜੀ ਹੈ ਇਹ ਮੁੱਦਾ ਉੱਠ ਰਿਹਾ ਸੀਗਾ ਕਿ ਇੱਕ ਦਾ ਇਤਿਹਾਸਿਕ ਇਹ ਕਾਨੂੰਨ ਆਲਦੀ ਸੰਭਾ ਇੱਕ ਲੋਕ ਦੁਨੀਆ ਭਰ ਤੋਂ ਇੱਥੇ ਕੱਲੂ ਘਾਰ ਦੇ ਇਸ ਇਲਾਕੇ ਨੂੰ ਦੇਖਣ ਵਾਸਤੇ ਆਉਂਦੇ ਆ ਵੀ ਉਸ ਵਲ ਕਿਹੋ ਜਿਹੇ ਹਾਲਾਤ ਹੋਣਗੇ ਦੂਸਰਾ ਕਿ ਇਹ ਓਪਨ ਹੋਣ ਦੇ ਨਾਲ ਇਹਦੇ ਆਲੇ ਦੁਆਲੇ ਜਿਹੜਾ ਹੈਗਾ ਸੰਭ ਹੋਣ ਕਰਕੇ ਇੱਥੇ ਇਹਦਾ ਪਾਣੀ ਦੇ ਵਿੱਚ ਨੇਚਰਲ ਸੋਰਸ ਦੇ ਵਿੱਚ ਇਹਦਾ ਵੇਸਟੇਜ ਜਾ ਰਹੀ ਹੈ ਸੋ ਉਹਦੇ ਵਾਸਤੇ ਸਾਨੂੰ ਕੁਝ ਪੰਚਾਇਤਾਂ ਦੇ ਮਤੇ ਆਏ ਸੀਗੇ ਕਿ ਇਹ ਇਸ ਤਰ੍ਹਾਂ ਜਿਹੜਾ ਹੈਗਾ ਸੰਘਰਸ਼ ਦੀਆਂ ਖਬਰਾਂ ਆ ਸੀ ਬੜੀਆਂ ਤੇ ਅਸੀਂ ਫਿਰ ਸੰਪਰਕ ਕੀਤਾ ਤੇ ਅੱਜ ਅਸੀਂ ਮੀਟਿੰਗ ਕੀਤੀ ਪ੍ਰਸ਼ਾਸਨ ਦੇ ਨਾਲ ਤਹਿਸੀਲ ਸਾਹਿਬ ਸਾਡੇ ਨਾਲ ਆ ਇਹਨਾਂ ਦੇ ਸਾਰਾ ਈਓ ਇਹਨਾਂ ਦਾ ਸਾਰਾ ਅਮਲਾ ਜਿਹੜਾ ਸੀਗਾ ਕੇ ਇਹਦੇ ਬਾਰੇ ਸਾਰੀ ਜਾਣਕਾਰੀ ਲਈਏ ਦੱਸਦੇ ਸੀਗੇ ਕਿ ਚੋ 25 ਤੇ ਕਰੇਨਾ ਦਾ ਕੋਈ ਇਸ ਪੰਚਾਇਤ ਦੇ ਨਾਲ ਐਗਰੀਮੈਂਟ ਸੀਗਾ ਸੋ ਇਹਨਾਂ ਦੇ ਨਾਲ ਗੱਲ ਹੋਈ ਹੈ ਕਿ ਹੁਣ ਇਸ ਡੰਪ ਦੇ ਉੱਤੇ ਕੋਈ ਕੂੜਾ ਨਹੀਂ ਆਊਗਾ ਅ ਅੱਜ ਤੋਂ ਬਾਅਦ ਤੇ ਇਹ ਜਿਹੜਾ ਕੂੜਾ ਡੰਪ ਹੋਇਆ ਇਹ ਦਾ ਸੈਗਰੀਗੇਸ਼ਨ ਦਾ ਠੇਕਾ ਹੋਇਆ ਇਹ ਜਿਹੜਾ ਹੈਗਾ ਇਹਨੂੰ ਮਿਊਸਪਲ ਕਮੇਟੀ ਚਕਾਊਗੀ ਤੇ ਆਪਣੇ ਕੂੜੇ ਵਾਸਤੇ ਵੱਖਰਾ ਆਪਣਾ ਜਿਹੜਾ ਹੈਗਾ ਪ੍ਰਬੰਧ ਕਰਨਗੇ ਉਹਦੇ ਵਾਸਤੇ ਇਹਨਾਂ ਨੇ ਨਾਲ ਗੱਲ ਹੋ ਗਈ ਸੀ ਸੇਲਦਾਰ ਸਾਹਿਬ ਨਾਲ ਵੀ ਤੇ ਇਹ ਹੁਣ ਜਿਹੜਾ ਐਸੋਸੀਏਟ ਖਤਮ ਹੋ ਗਿਆ ਹੈ ਪਰ ਇਹ ਇਤਿਹਾਸਿਕ ਜਗ੍ਹਾ ਹੈਗੀ ਆ ਇੱਥੇ ਸਿੰਘ ਸ਼ਹੀਦ ਹੋਏ ਹੈਗੇ ਨੇ ਲੇਕਿਨ ਲੱਗਦਾ ਨਹੀਂ ਪਹਿਲਾਂ ਵੀ ਸੋਚਣਾ ਚਾਹੀਦਾ ਸੀ ਜਦੋਂ ਤੋਂ ਦੁਪਹਿਰ ਨਹੀਂ ਹੁਣ ਹੁਣ ਜਿੱਦਾਂ ਜ਼ਿਆਦਾ ਜਿੱਦਾਂ ਪਿੰਡ ਵਾਲੇ ਉਹ ਜੇ ਉਸ ਵੇਲੇ ਜਿਨ੍ਹਾਂ ਨੂੰ ਪਤਾ ਸੀ ਇਸ ਬਾਰੇ ਕਿਉਂਕਿ ਕੋਈ ਐਗਰੀਮੈਂਟ ਹੋਇਆ ਇਹਨਾਂ ਨੇ ਪੰਚਾਇਤ ਨੇ ਕੀਤਾ ਜਾਂ ਕਿਸ ਤਰ੍ਹਾਂ ਦੇ ਬਾਰੇ ਅਸੀਂ ਜਾਦਾ ਨਹੀਂ ਕਹਿ ਸਕਦੇ ਪਰ ਜਿਹੜੀ ਹੈਗੀ ਇਹਨਾਂ ਚੀਜ਼ਾਂ ਦਾ ਨੇਚਰਲ ਸਰਸ ਨੂੰ ਤਾਂ ਵੈਸੇ ਹੀ ਦੇਖਣਾ ਚਾਹੀਦਾ ਕੂੜੇ ਦਾ ਡੰਪ ਕਿਸੇ ਵੀ ਨੇਚਰਲ ਸਰਸ ਦੇ ਨੇੜੇ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੀਂ ਇੱਥੇ ਮੀਟਿੰਗਾਂ ਕਰਕੇ ਵੀ ਜਾਂਦੇ ਰਹੇ ਆ ਨੈਸ਼ਨਲ ਗ੍ਰੀਨ ਅਰਬਨਲ ਦੇ ਅਸੀਂ ਉਹਦੇ ਮੈਂਬਰ ਸੀਗੇ ਕਮੇਟੀ ਦੇ ਸੋ ਉਸ ਵੇਲੇ ਵੀ ਜਿਹੜਾ ਹੈਗਾ ਕਿਉਂਕਿ ਜਿਹੜਾ ਆਸ਼ਵਸ ਭਾਰਤ ਮਿਸ਼ਨ ਦੇ ਤਹਿਤ ਜੋ ਵੀ ਜੇ ਕਿਸੇ ਮਿਊਸਪਲ ਕਾਰਪੋਰੇਸ਼ਨ ਨੇ ਜੋ ਵੀ ਮੰਗਿਆ ਸਾਰਾ ਪੈਸਾ ਜਿਹੜਾ ਹੈਗਾ ਉਸ ਮਿਸ਼ਨ ਦੇ ਵਿੱਚੋਂ ਆਇਆ ਜੋ ਮੰਗਿਆ ਜੇ ਨਹੀਂ ਮੰਗਿਆ ਤਾਂ ਉਹਨਾਂ ਦੀ ਮਰਜ਼ੀ ਉਸ ਵੇਲੇ ਜੈਸਰ ਨੇ ਕਿਹਾ ਹੈਗਾ ਵੀ ਜਿਹੜੀਆਂ ਤੁਹਾਡੇ ਕੋਲ ਕਮੀਆਂ ਜਿਹੜਾ ਤੁਸੀਂ ਕਿੰਨਾ ਕਰ ਰਹੇ ਹੋ ਕਿੰਨਾ ਨਹੀਂ ਕਰ ਰਹੇ ਉਹ ਦੱਸੋ ਤਾਂ ਕਿ ਤੁਹਾਨੂੰ ਪੈਸਾ ਅਸੀਂ ਦਵਾ ਸਕੀਏ ਤਾਂ ਜੋ ਮੰਗਿਆ ਪੈਸਾ ਆਇਆ ਵੀ ਹਰ ਚੀਜ਼ ਵਾਸਤੇ ਪਰ ਅਫਸੋਸ ਹੈ ਤਾਂ ਇਹ ਤੇ ਕਰੋ ਸੈਗਰੀਗੇਸ਼ਨ ਕੂੜਾ ਨਹੀਂ ਹੋ ਰਿਹਾ ਕਿਉਂਕਿ ਜੇ ਕੂੜਾ ਸੈਗਰੀਗੇਸ਼ਨ ਹੋ ਜਵੇ ਗਿੱਲਾ ਕੂੜਾ ਵੱਖਰਾ ਹੋ ਜਵੇ ਸੁੱਕਾ ਵੱਖਰਾ ਹੋ ਜਵੇ ਗਿੱਲੇ ਦੀ ਉਹ ਖਾਦ ਬਣ ਜਾਣੀ ਹੈ ਸੁੱਕਾ ਜਿਹੜਾ ਹੈਗਾ ਰੀਸਾਈਕਲ ਹੋ ਜਾਣਾ ਤੇ ਇਹਦੇ ਵਿੱਚ ਸਿਰਫ ਥੋੜੀ ਬੋਧੀ ਮਿੱਟੀ ਬਚਣੀ ਆ ਉਹ ਅਸਲ ਜਿਸ ਮਕਸਦ ਵਾਸਤੇ ਇਹ ਸਾਰਾ ਕੁਝ ਕੀਤਾ ਪੈਸੇ ਦਿੱਤੇ ਉਹ ਮਕਸਦ ਪੂਰਾ ਨਹੀਂ ਹੋਇਆ ਹੁਣ ਵੀ ਇਸ ਵੇਲੇ ਵੀ ਜਿਹੜਾ ਇਹ ਦੱਸਦੇ ਆ ਕਿ 28 ਟਨ ਕੂੜਾ ਉਹ ਉਹ ਸੈਗਰੀਗੇਸ਼ਨ ਨਹੀਂ ਹੋ ਰਿਹਾ ਇਕੱਠਾ ਹੋ ਰਿਹਾ ਤੋ ਜਦੋਂ ਇਕੱਠਾ ਹੋ ਗਿਆ ਫਿਰ ਉਹ ਡੰਪ ਬਣ ਜਾਂਦਾ ਉਹ ਹੀ ਲਗੇ ਸੀ ਵੇਸਟ ਲਗਾਤਾਰ ਤੁਰੀ ਆਈਏ ਜੇਕਰ ਇਹਦਾ ਪੂਰਾ ਪ੍ਰਬੰਧ ਹੋ ਜਵੇ ਕੱਲਾ ਕੱਲਾ ਕੂੜਾ ਹੋ ਜਵੇ ਗਿੱਲਾ ਵੱਖਰਾ ਹੋ ਜਵੇ ਸੁੱਕਾ ਵੱਖਰਾ ਹੋ ਜਵੇ ਉਹਦੇ ਵਿੱਚੋਂ ਸਾਰਾ ਕੁਝ ਨਿਕਲ ਜਾਂਦਾ ਬਜਦਾ ਹੀ ਕੁਛ ਨਹੀਂ ਬਾਈ ਜਿਹੜੇ ਪ੍ਰਬੰਧ ਨੂੰ ਠੇਕਾ ਮੁਤਾ ਹੈ ਪੰਚਾਇਤ ਨੂੰ ਆਪ ਕੋ ਪੈਸੇ ਲੈਂਦੀ ਉਹ ਪੰਚਾਇਤ ਨੇ ਪੈਸੇ ਇਸ ਠੇਕੇ ਜੂਈ ਬਰ ਨਹੀਂ ਕਿਤੇ ਨਹੀਂ ਉਹ ਤਾਂ ਪਿੰਡ ਵਾਸ ਪਿੰਡ ਵਾਲਿਆਂ ਨੇ ਲਾਇਆ ਹੋਣਾ ਉਹ ਤਾਂ ਪਿੰਡ ਵਾਲਿਆਂ ਨੇ ਲਾਇਆ ਹੋਣਾ ਉਹ ਮਿਊਸਪਲ ਕਮੇਟੀ ਨੇ ਥੋੜਾ ਮਿਊਸਪਲ ਕਮੇਟੀ ਨੇ ਦਿੱਤੇ ਹੋਣਗੇ ਉਹਨਾਂ ਨੇ ਦਿੱਤੇ ਆ ਉਹ ਤਾਂ ਪੰਚਾਇਤ ਦੇ ਪਿੰਡ ਵਾਸਤੇ ਇਹਨਾਂ ਨੇ ਖਰਚ ਕੀਤੇ ਹੋਣਗੇ ਪਰ ਮਿਊਸਪਲ ਕਮੇਟੀ ਨੇ ਜਿਹੜਾ ਹੈਗਾ ਉਸ ਵੇਲੇ ਸੋਚਣਾ ਚਾਹੀਦਾ ਸੀ ਕਿ ਵੀ ਅਸੀਂ ਇਹੋ ਜਿਹੇ ਸਥਾਨ ਦੇ ਉੱਤੇ ਨਾ ਲਾਈਏ ਉਹ ਜੋ ਕੁਝ ਹੋ ਗਿਆ ਉਹ ਤਾਂ ਲੰਘ ਚੁੱਕਾ ਹੁਣ ਉਹਨੂੰ ਜਿਹੜਾ ਹੈਗਾ ਚਲੋ ਇਹ ਜਿਹੜਾ ਹੈਗਾ ਜਿਹੜੀ ਚੀਜ਼ ਤੇ ਧਿਆਨ ਚੁੱਕੇ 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 ਦਏਗੇ ਇਸ ਦੁਆਰਾ ਜਿਹੜਾ ਹੈਗਾ ਕੂੜਾ ਜੀ ਹੋ ਗਿਆ ਕਿਸੇ ਦੁਆਰਾ ਕੋਈ ਟਿਪਰ ਨਹੀਂ ਆਊਗਾ ਜਿਹੜਾ ਕੂੜਾ ਸਿੱਟਣ ਵਾਸਤੇ ਜਿਹੜਾ ਦੂਸਰਾ ਉਹਨਾਂ ਦਾ ਠੇਕਾ ਹੋਇਆ ਸਾਨੂੰ ਦੱਸਿਆਈ ਉਹਨਾਂ ਕਿ ਉਹ ਉਹ ਅਸੀਂ ਚੁਕਾ ਦਾਂਗੇ ਲਗਦਾ ਨਹੀਂ ਪੰਚਾਇਤ ਨੂੰ ਵੀ ਜਾਗਰੂਕਾਉਂਦੀ ਲੋੜ ਹੈ ਕਿ ਜਿੱਦੋਂ ਤੱਕ ਇਹ ਕਹੇ ਵੀ ਗਿੱਲਾ ਸੂੜਾ ਕੁੜਾ ਸਪੈਸ ਨਾ ਦੇ ਸਾਈਕਲ ਕਰਨਾ ਚਾਹੀਦਾ ਇਹਨਾਂ ਦਾ ਨਹੀਂ ਉਹ ਤਾਂ ਸ ਹੈ ਉੱਥੇ ਹੀ ਹੋ ਜਾਣਾ ਜਿੰਨੇ ਇਹਨਾਂ ਦੇ ਬਣੇ ਹੋਏ ਸੈਂਟਰ ਬਣੇ ਹੋਇਆ ਉਹਨਾਂ ਦੇ ਵਿੱਚ ਜਦੋਂ ਘਰਾਂ 'ਚ ਇੱਕ ਇਹ ਕੂੜਾ ਤਿੰਨ ਤਰ੍ਹਾਂ ਦਾ ਜਿਹੜਾ ਹੈਗਾ ਇੱਕ ਗਿੱਲਾ ਕੂੜਾ ਇੱਕ ਸੁੱਕਾ ਕੂੜਾ ਇੱਕ ਜਿਹੜਾ ਸਾਡੀ ਘਰਾਂ ਦੇ ਵਿੱਚ ਜਿਹੜੀ ਹੈਗੀ ਆ ਆਪਣੇ ਫਰਤਦੇ ਆ ਜਾਂ ਬੱਚਿਆਂ ਵਾਸਤੇ ਲਾਉਨੇ ਆ ਜਿਹੜੀ ਮਨੁੱਖਾ ਜਿਹੜੀ ਹੈਗੀ ਆ ਉਹ ਵੱਖਰੇ ਵੱਖਰੇ ਜਿਹੜੇ ਹੈਗੇ ਆ ਕੁਝ ਇਹੋ ਜਿਹੀਆਂ ਚੀਜ਼ਾਂ ਮੈਡੀਕਲ ਦੇ ਨਾਲ ਵੀ ਜੁੜੀਆਂ ਉਹਨਾਂ ਦਾ ਵੱਖਰਾ ਇੱਕ ਲਾਉਣਾ ਇਹ ਸਾਰਾ ਇੱਕ ਪ੍ਰਬੰਧ ਦਿੱਤਾ ਸੀਗਾ ਕਿ ਇੱਕ ਰੇੜੀ ਦੇ ਵਿੱਚ ਇਹ ਸਾਰੇ ਚਾਰ ਖਾਨੇ ਹੋਣਗੇ ਜਿਹਦੇ ਵਿੱਚ ਕੋ ਮਹਲਮ ਪੱਟੀ ਕਰਦਾ ਜਾਂ ਉਹ ਸਮਾਨ ਕਰਦਾ ਵਜਦਾ ਉਹਦੇ ਵਿੱਚ ਹਜ਼ਾਰਡ ਵੇਸਟ ਵੱਖਰੀ ਜਿਹੜੀ ਹੈਗੀ ਉਹ ਰੱਖੀ ਜਾਊਗੀ ਪਰ ਉਹ ਸਾਰਾ ਕੁਝ ਅਜਿਹਾ ਹੁੰਦਾ ਦਿਸਿਆ ਨਹੀਂ ਕਿਉਂਕਿ ਉਹਦੇ ਵਿੱਚ ਜੇ ਉਹ ਸਾਰੀਆਂ ਚੀਜ਼ਾਂ ਹੋ ਜਾਣ ਤੇ ਫਿਰ ਕੂੜਾ ਤਾਂ ਵੱਜਦਾ ਹੀ ਨਹੀਂ ਕਿਉਂਕਿ ਜਿਹੜਾ ਜਿਹੜਾ ਗਿੱਲਾ ਕੂੜਾ ਉਹਨੇ गल ਜਾਣਾ ਉਹਨੇ ਖਾਦ ਬਣ ਜਾਣਾ ਸੁੱਕੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਵੱਖਰੀਆਂ ਜਿਹੜੀਆਂ ਉਹ ਮੈਡੀਕਲ ਵੇਸਟਜਾ ਉਹਨੂੰ ਸਪੈਸ਼ਲ ਤੌਰ ਤੇ ਉਹਨਾਂ ਨੂੰ ਟ੍ਰੀਟ ਕਰਨਾ ਹੁੰਦਾ ਸਾੜਨਾ ਹੁੰਦਾ ਉਹਦੇ ਵਾਸਤੇ ਵੀ ਹਜੇ ਬਹੁਤਾ ਕੁਝ ਹੋਇਆ ਨਹੀਂ ਕਿਉਂਕਿ ਜਿੰਨਾਦਰ ਨਹੀਂ ਹੁੰਦਾ ਇਹੋ ਜੀਆਂ ਜਿਹੜੀਆਂ ਹੈਗੀਆਂ ਸਮੱਸਿਆ ਖਤਮ ਹੋਣ ਵਾਲੀ ਨਹੀਂ ਨਗੀ ਕਿਉਂਕਿ ਇਹ ਡੰਬ ਜਿਹੜੇ ਆ ਹੋਰ ਵੱਡੇ ਹੁੰਦੇ ਜਾ ਰਹੇ ਸਗੋਂ ਇਹ ਬਿਲਕੁਲ ਜ਼ੀਰੋ ਹੋਣੇ ਚਾਹੀਦੇ ਸੀ